ਸਰਕਾਰ ਹੈ ਜਿਹੜੀ, ਉਹ ਤੁਹਾਡੇ ਬੱਚਿਆਂ ਬਾਰੇ ਫੈਸਲੇ ਲੈ ਰਹੀ ਹੈ। ਮੁੱਖ ਮੰਤਰੀ ਸਾਹਿਬ ਚਾਹੁੰਦੇ ਨੇ ਵੀ ਤੁਹਾਡੇ ਬੱਚੇ ਨੇ ਜਿਹੜੇ ਪੰਜਾਬ ਦੇ, ਉਹ ਇੱਥੇ ਹੀ ਪੜ੍ਹਨ ਲਿਖਣ, ਇੱਥੇ ਹੀ ਨੌਕਰੀ ਕਰਨ। ਅੱਜ ਸਕੂਲਾਂ 'ਚ ਸਿੱਖਿਆ ਕ੍ਰਾਂਤੀ ਵਰਗੀਆਂ ਵਧੀਆ ਮੁਹਿੰਮਾਂ ਛੇੜੀਆਂ ਹੋਈਆਂ ਸਰਕਾਰ ਨੇ, ਜਿਹਦੇ 'ਚ ਹਰ ਪਿੰਡ ਨੂੰ, ਹਰ ਸਕੂਲ ਨੂੰ ਗ੍ਰਾਂਟ ਦਿੱਤੀ ਜਾ ਰਹੀ ਹੈ। ਜਿੱਥੇ ਕਮਰੇ ਪਾਉਣ ਦੀ ਲੋੜ ਹੈ, ਕਮਰੇ ਪਾਏ ਜਾ ਰਹੇ ਨੇ। ਜਿੱਥੇ ਟੀਚਰ ਪ੍ਰੋਵਾਈਡ ਕਰਨ ਦੀ ਲੋੜ ਹੈ, ਟੀਚਰ ਪ੍ਰੋਵਾਈਡ ਕੀਤੇ ਜਾ ਰਹੇ ਨੇ। ਪਹਿਲਾਂ ਤੁਸੀਂ ਦੇਖਿਆ ਹੋਊਗਾ, ਪੁਰਾਣੀਆਂ ਸਰਕਾਰਾਂ 'ਚ ਟੀਚਰ ਹਮੇਸ਼ਾ ਧਰਨਾ ਲਾਉਂਦੇ ਦਿਖਦੇ ਸੀ, ਕਿਉਂਕਿ ਕੱਚੇ ਹੁੰਦੇ ਸੀ ਜਾਂ ਜਿਹੜੇ ਲੱਗੇ ਹੁੰਦੇ ਸੀ ਉਹਨਾਂ ਦੀਆਂ ਤਨਖਾਹਾਂ ਇੰਨੀਆਂ ਥੋੜ੍ਹੀਆਂ ਹੁੰਦੀਆਂ ਸੀ ਵੀ ਘਰਾਂ ਦੇ ਗੁਜ਼ਾਰੇ ਨਹੀਂ ਸੀ ਚੱਲਦੇ। ਮੁੱਖ ਮੰਤਰੀ ਸਾਹਿਬ ਨੇ ਸੋਚਿਆ ਵੀ ਇਹੋ ਜਿਹੇ ਟੀਚਰ ਨੇ ਪੜ੍ਹਾਉਣਾ ਕੀ ਹੈ ਜਿਹੜਾ ਆਪ ਹੀ ਵਿਚਾਰਾ ਦੁਖੀ ਫਿਰਦਾ। ਸੋ ਸਰਕਾਰ ਬਣਨ ਤੋਂ ਬਾਅਦ ਕੱਚੇ ਅਧਿਆਪਕਾਂ ਨੂੰ ਪੱਕੇ ਵੀ ਕੀਤਾ ਗਿਆ, ਜਿਨ੍ਹਾਂ ਦੀਆਂ ਤਨਖਾਹਾਂ ਘੱਟ ਸੀਗੀਆਂ ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਜਾ ਰਹੀਆਂ ਨੇ। ਤੇ ਅੱਜ ਸਾਨੂੰ ਕਹਿੰਦਿਆਂ ਬਹੁਤ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਕੋਈ ਵੀ ਸਕੂਲ ਇਹੋ ਜਿਹਾ ਨਹੀਂ ਹੈਗਾ ਜਿੱਥੇ ਟੀਚਰ ਨਾ ਹੋਵੇ। ਹਰ ਸਕੂਲ 'ਚ ਟੀਚਰ ਨੇ ਤੇ ਵਧੀਆ ਕੁਆਲੀਫਾਈਡ ਟੀਚਰਸ ਨੇ। ਮੈਂ ਪਿਛਲੇ ਦਿਨੀ ਕਿਸੇ ਕਾਲਜ 'ਚ ਗਈ ਤੇ ਮੈਨੂੰ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਜਦ ਦੀ ਸਰਕਾਰ ਆਈ ਹੈ 3 ਸਾਲ ਹੋ ਗਏ, ਹਰ ਸਾਲ 100-150 ਬੱਚਾ ਵੱਧ ਐਡਮਿਸ਼ਨ ਲੈਂਦਾ, ਹਰ ਸਾਲ ਬੱਚਿਆਂ ਦੀ ਜਿਹੜੀ ਸਟਰੈਂਥ ਹੈ ਉਹ ਵੱਧ ਰਹੀ ਹੈ ਤੇ ਸਾਨੂੰ ਮੰਗ ਆਉਂਦੀ ਹੈ ਵੀ ਸਟਰੈਂਥ ਹੋਰ ਵਧਾ ਦਿੱਤੀ ਜਾਵੇ, ਕਿਉਂਕਿ ਬੱਚੇ ਹੁਣ ਇੱਥੇ ਰਹਿ ਕੇ ਪੜ੍ਹਨਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਆਸ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਜੇ ਅਸੀਂ ਇੱਥੇ ਹੀ ਪੜ੍ਹਾਂਗੇ ਲਿਖਾਂਗੇ ਸਾਨੂੰ ਇੱਥੇ ਹੀ ਨੌਕਰੀ ਦੇਣਗੇ। ਪਹਿਲਾਂ ਆਸ ਹੀ ਨਹੀਂ ਸੀ ਸਾਡੇ ਬੱਚਿਆਂ ਨੂੰ। ਬੱਚਾ 12ਵੀਂ ਕਰਦਾ ਸੀ ਤਾਂ ਹਮੇਸ਼ਾ ਮਾਂ ਪਿਓ ਨੂੰ ਇੱਕ ਗੱਲ ਕਹਿੰਦਾ ਸੀ, ਚਾਹੇ ਜਿਵੇਂ ਮਰਜ਼ੀ ਕਰਜ਼ਾ ਚੱਕ ਕੇ ਮੈਨੂੰ ਬਾਹਰ ਭੇਜ ਦਿਓ, ਮੈਂ ਉੱਥੇ ਕਮਾ ਲੂੰਗਾ। ਅੱਜ ਸਾਡੇ ਬੱਚੇ ਪੰਜਾਬ 'ਚ ਰਹਿ ਕੇ ਪੜ੍ਹ ਰਹੇ ਨੇ, ਲਿਖ ਰਹੇ ਨੇ, ਨੌਕਰੀਆਂ ਲੈ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਬੱਚੇ ਪੰਜਾਬ ਦੀ ਸੇਵਾ ਕਰਨ। ਜਿਵੇਂ ਪਹਿਲਾਂ ਦੱਸ ਰਹੇ ਸੀਗੇ ਕਿ ਅੱਜ ਮੈਡਮ ਵਰਗੇ ਕੁੜੀਆਂ ਅਫਸਰ ਲੱਗ ਰਹੀਆਂ ਨੇ, ਸਾਡੇ ਪੰਜਾਬ ਦੇ ਧੀਆਂ ਪੁੱਤ ਨੇ ਉਹ ਵੱਡੇ ਵੱਡੇ ਰੈਂਕ 'ਤੇ ਜਾ ਰਹੇ ਨੇ, ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਪਿੰਡਾਂ 'ਚ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਨੇ, ਕਦੇ ਕਿਸੇ ਨੇ ਸੋਚਿਆ ਨਹੀਂ ਹੋਊਗਾ ਕਿਸੇ ਸਰਕਾਰ ਨੇ ਵੀ ਪਿੰਡਾਂ 'ਚ ਵੀ ਅਸੀਂ ਲਾਇਬ੍ਰੇਰੀਆਂ ਬਣਾਈਏ, ਉੱਥੇ ਵੀ ਅਸੀਂ ਏਸੀ ਲਾਈਏ, ਜਿਹੜੇ ਬੱਚੇ ਪੜ੍ਹ ਲਿਖ ਸਕਦੇ ਨੇ, ਜਿਨ੍ਹਾਂ ਦਾ ਸ਼ੌਂਕ ਹੈ ਵੀ ਅਸੀਂ ਪੜ੍ਹੀਏ, ਉੱਥੇ ਬੈਠ ਕੇ ਪੜ੍ਹਨ ਲਿਖਣ ਅਤੇ ਕੋਈ ਨਾ ਕੋਈ ਵੱਡਾ ਐਗਜ਼ਾਮ ਕਲੀਅਰ ਕਰਨ ਅਤੇ ਮਾਂ ਪਿਓ ਦਾ ਨਾਮ ਰੌਸ਼ਨ ਕਰਨ। ਸੋ ਬਹੁਤ ਮੁਹਿੰਮਾਂ ਸਰਕਾਰ ਨੇ ਤੁਹਾਡੇ ਸਹਾਰੇ ਨਾਲ ਛੇੜ ਰੱਖੀਆਂ ਨੇ। ਸਾਨੂੰ ਤੁਹਾਡੇ ਪਿਆਰ ਦੀ, ਸਤਿਕਾਰ ਦੀ ਇਸੇ ਤਰੀਕੇ ਨਾਲ ਲੋੜ ਹਮੇਸ਼ਾ ਰਹੂਗੀ, ਕਿਉਂਕਿ ਜਦੋਂ ਤੁਹਾਡਾ ਪਿਆਰ ਹੋਊਗਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਹੁੰਦਾ ਮੈਂ ਹੋਰ ਕੰਮ ਕਰਾਂ, ਦੁੱਗਣੇ ਹੌਸਲੇ ਨਾਲ ਕੰਮ ਕੀਤੇ ਜਾਂਦੇ ਨੇ। ਜਿਵੇਂ ਤੁਸੀਂ ਲੁਧਿਆਣੇ ਦਾ ਰਿਜ਼ਲਟ ਪਿੱਛੇ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਵਧੀਆ ਲੀਡ ਨਾਲ ਜਿੱਤ ਹੋਈ ਹੈ। ਮੈਂ ਇਹਦਾ ਵੀ ਧੰਨਵਾਦ ਕਰਦੀ ਹਾਂ ਸਾਰੀ ਪਬਲਿਕ ਦਾ ਜਿਨ੍ਹਾਂ ਨੇ ਇੰਨਾ ਇਤਬਾਰ ਕੀਤਾ ਆਮ ਆਦਮੀ ਪਾਰਟੀ 'ਤੇ।
ਸੋ ਸਰਕਾਰ ਹਮੇਸ਼ਾ ਲੋਕਾਂ ਦੇ ਹੱਕ 'ਚ ਫੈਸਲੇ ਲੈਂਦੀ ਹੈ। ਤੁਸੀਂ ਦੇਖਿਆ ਹੋਊਗਾ ਕਿ ਸਭ ਤੋਂ ਵੱਡੀ ਗੱਲ ਸੀ ਸਾਡਾ ਜਿਹੜਾ ਮੈਡੀਕਲ ਫੈਸਿਲਿਟੀ ਹੈ, ਜਿਹੜੀ ਸਿਹਤ ਸੁਵਿਧਾਵਾਂ ਨੇ, ਉਹਨਾਂ 'ਚ ਬਹੁਤ ਕਮੀ ਸੀ। ਜੇ ਕਿਸੇ ਮਾਂ ਭੈਣ ਨੂੰ ਇਲਾਜ ਕਰਾਉਣਾ ਪੈਂਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀ ਵੀ ਮੇਰਾ 2-3 ਹਜ਼ਾਰ ਦਾ ਖਰਚਾ ਹੋਊਗਾ, ਮੈਂ ਕਿੱਥੋਂ ਭਰੂੰਗੀ। ਅਗਲੇ ਮਹੀਨੇ ਡਾਕਟਰ ਨੇ ਦੁਬਾਰਾ ਬੁਲਾ ਲੈਣਾ ਵੀ ਦੁਬਾਰਾ ਚੈੱਕਅਪ ਕਰਾਉਣ ਆ ਜਿਓ। ਬਹੁਤ ਔਖਾ ਹੁੰਦਾ ਸੀ। ਸੋ ਜਿਹੜਾ ਮਾਡਲ ਸੀਗਾ ਦਿੱਲੀ ਦਾ ਮੁਹੱਲਾ ਕਲੀਨਿਕ ਦਾ, ਉਹ ਮਾਡਲ ਪੰਜਾਬ 'ਚ ਲੈ ਕੇ ਆਏ। ਤੁਹਾਡੇ ਅੱਜ ਫ੍ਰੀ ਇਲਾਜ ਹੋ ਰਿਹਾ, ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਦਵਾਈਆਂ ਮਿਲ ਰਹੀਆਂ ਨੇ। ਇਹ ਆਮ ਆਦਮੀ ਪਾਰਟੀ ਦਾ ਮਾਡਲ ਹੈ। ਤੁਸੀਂ ਦੇਖਿਆ ਹੋਊਗਾ ਸੜਕਾਂ ਤੇ, ਮੈਂ ਕਈ ਵਾਰ ਰਸਤੇ 'ਚ ਜਾਂਦੀ ਦੇਖਦੀ ਹਾਂ, ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਦੇਖਿਆ ਕਿਸੇ ਦਾ ਐਕਸੀਡੈਂਟ ਹੋਇਆ ਹੋਇਆ ਸੀਗਾ ਤੇ ਉੱਥੇ SSF ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ, ਉੱਥੇ ਉਹ 2 ਮਿੰਟਾਂ 'ਚ ਪਹੁੰਚ ਗਈ ਤੇ ਜਿਹੜੇ ਜਿਹੜੇ ਫੱਟੜ ਹੋ ਗਏ ਸੀ, ਜਿਨ੍ਹਾਂ ਨੂੰ ਇਲਾਜ ਕਰਾਉਣ ਦੀ ਲੋੜ ਸੀ, ਉਹਨਾਂ ਦਾ ਪਹਿਲੇ ਇਲਾਜ ਕਰਾਇਆ ਜਾਂਦਾ, ਫਿਰ ਉਹਨਾਂ ਤੇ ਕੋਈ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਂਦੀ। ਸੋ ਸਾਨੂੰ ਹਮੇਸ਼ਾ ਇਹ ਰਹਿੰਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਬਾਹਰ ਨੂੰ ਨਾ ਮੂੰਹ ਕਰਨ। ਮੇਰੀ ਬੇਨਤੀ ਹੈ, ਤੁਹਾਡੇ ਵੀ ਬੱਚੇ ਹੋਣਗੇ, ਤੁਹਾਡੀਆਂ ਵੀ ਧੀਆਂ ਹੋਣਗੀਆਂ, ਉਹਨਾਂ ਨੂੰ ਇੱਥੇ ਹੀ ਰਹਿ ਕੇ ਪੜ੍ਹਾਓ ਲਿਖਾਓ, ਉਹ ਪੰਜਾਬ ਦੀ ਸੇਵਾ ਕਰਨ। ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਜਾ ਕੇ ਪੁੱਛੀਦਾ ਵੀ ਬਾਪੂ ਜੀ ਬੱਚੇ ਤਾਂ ਬਾਹਰ ਨੇ, ਬੱਚੇ ਤਾਂ ਚਲੇ ਗਏ, ਇੱਥੇ ਤਾਂ ਵਧੀਆ 10 ਸਾਲ ਪਹਿਲਾਂ ਹੀ ਚਲੇ ਗਏ ਸੀ, ਉਹ ਤਾਂ ਉੱਥੇ ਸੈੱਟ ਨੇ ਹੁਣ। ਪਰ ਹੁਣ ਉਹ ਵਾਪਸ ਆਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਵਧੀਆ ਆ ਗਈ, ਅਸੀਂ ਇੱਥੇ ਵੀ ਰਹਿ ਕੇ ਕੋਈ ਕੰਮਕਾਰ ਕਰ ਸਕਦੇ ਹਾਂ, ਕੋਈ ਬਿਜ਼ਨਸ ਕਰ ਸਕਦੇ ਹਾਂ। ਕਿਉਂਕਿ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਕਿ ਤੁਸੀਂ ਆ ਕੇ ਪੰਜਾਬ 'ਚ ਇਨਵੈਸਟ ਕਰੋ, ਕੋਈ ਬਿਜ਼ਨਸ ਕਰਨਾ ਹੈ, ਕੋਈ ਨੌਕਰੀ ਕਰਨੀ ਹੈ, ਪੰਜਾਬ ਦੀ ਧਰਤੀ ਤੇ ਰਹਿ ਕੇ ਕਰੋ। ਮੈਂ ਅੱਜ ਤੁਹਾਡੇ ਸਾਰਿਆਂ ਦਾ, ਵੀਰਾਂ ਦਾ ਧੰਨਵਾਦ ਕਰਦੀ ਹਾਂ। ਬਹੁਤ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ ਤੇ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਵੀ ਮੰਗਦੀ ਹਾਂ ਕਿ ਜਗ੍ਹਾ ਥੋੜ੍ਹੀ ਪੈ ਗਈ ਬੈਠਣ ਨੂੰ, ਪਰ ਤੁਹਾਡਾ ਪਿਆਰ ਹੈ ਵੀ ਤੁਸੀਂ 1 ਘੰਟੇ ਤੋਂ ਖੜ੍ਹੇ ਹੋ ਕੇ ਸਾਰਿਆਂ ਦੀ ਗੱਲ ਸੁਣ ਰਹੇ ਹੋ। ਇੰਨੀ ਗਰਮੀ ਹੈ, ਜੂਨ ਦਾ ਮਹੀਨਾ ਚੱਲਦਾ ਹੋਵੇ ਤੇ 12-1 ਵਜੇ ਦਾ ਟਾਈਮ ਹੋਵੇ, ਫਿਰ ਵੀ ਇੰਨੀ ਗਿਣਤੀ 'ਚ ਤੁਹਾਡਾ ਆਉਣਾ ਸਾਨੂੰ ਇਹ ਦਰਸਾਉਂਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਦਿਲੋਂ ਪਿਆਰ ਕਰਦੇ ਹੋ, ਰੋੜੀ ਸਾਹਿਬ ਨੂੰ ਦਿਲੋਂ ਚਾਹੁੰਦੇ ਹੋ, ਤਾਂ ਹੀ ਇੱਥੇ ਤੁਸੀਂ ਪਹੁੰਚੇ। ਸੋ ਮੇਰੀ ਅੱਜ ਇੰਨੀ ਕੁ ਤੁਸੀਂ ਬੇਨਤੀ ਕਬੂਲ ਕਰੋ ਤੇ ਮੈਂ ਜਿਵੇਂ ਰੋੜੀ ਸਾਹਿਬ ਨੇ ਕਿਹਾ ਵੀ ਭੈਣ ਜੀ ਤੁਹਾਡੀ ਡਿਊਟੀ ਲਾਉਂਦੇ ਰਹਾਂਗੇ, ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੀ ਹਾਂ, ਜਦੋਂ ਵੀ ਰੋੜੀ ਸਾਹਿਬ ਬੁਲਾਉਣਗੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਊਂਗੀ, ਅੱਧੀ ਆਵਾਜ਼ 'ਚ ਤੁਹਾਡੇ ਵਿੱਚ ਹਾਜ਼ਰ ਹੋਊਂਗੀ, ਜਦ ਮਰਜ਼ੀ ਬੁਲਾ ਲਿਓ। ਤੇ ਜਿਹੜੇ ਵੀ ਤੁਹਾਡੇ ਏਰੀਏ ਦੇ ਕੰਮ ਨੇ, ਜਿਹੜੇ ਵੀ ਅੱਜ ਤੁਸੀਂ ਵੀ ਵੀਰ ਕੋਈ ਨਾ ਕੋਈ ਕੰਮ ਦੱਸੋਗੇ, ਕਿਸੇ ਨਾ ਕਿਸੇ ਦਾ ਕੰਮ ਹੋਊਗਾ, ਮੈਂ ਆਰਾਮ ਨਾਲ ਤੁਹਾਡੀ ਸਾਰਿਆਂ ਦੀ ਗੱਲ ਸੁਣ ਕੇ ਜਾਊਂਗੀ। ਜਿਹੜੇ ਵੀ ਕੰਮ ਨੇ ਤੁਹਾਡੇ ਸਾਡੇ ਸਿਰ ਮੱਥੇ ਨੇ, ਤਾਂ ਮੈਂ ਮਾਨ ਸਾਹਿਬ ਦੇ ਅੱਗੇ ਜਾ ਕੇ ਜ਼ਰੂਰ ਤੁਹਾਡੇ ਕੰਮਾਂ ਦੇ ਬਾਰੇ ਚਰਚਾ ਕਰੂੰਗੀ ਤੇ ਆਸ ਕਰੂੰਗੀ ਕਿ ਜਲਦ ਤੋਂ ਜਲਦ ਉਹ ਪੂਰੇ ਹੋਣ। ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।